ਖਾਲਸੇ ਦੀ ਧਰਤੀ ਦੀ ਗੱਲ ਕਰੀਏ ਤਾਂ ਸਾਢੇ ਤਿੰਨ ਸੌ ਸਾਲਾ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਪ੍ਰੋਗਰਾਮ ਜਿਹੜੇ ਨੇ ਉਹ ਕੱਲ੍ਹ ਤੋਂ ਸ਼ੁਰੂ ਹੋਣਗੇ ਤੇ ਅੱਜ ਨਗਰ ਕੀਰਤਨ ਜਿਹੜੇ ਪਹੁੰਚ ਰਹੇ ਨੇ। ਅਸੀਂ ਗੱਲ ਕਰੀਏ ਕਿ ਸੁਰੱਖਿਆ ਦੇ ਮੱਦੇਨਜ਼ਰ ਤੁਹਾਨੂੰ ਦੱਸੀਏ ਕਿ ਪੁਲਿਸ ਵੱਲੋਂ ਪੂਰੇ ਅਨੰਦਪੁਰ ਸਾਹਿਬ ਨੂੰ ਛੱਬੀ ਜ਼ੋਨ ਦੇ ਵਿੱਚ ਵੰਡਿਆ ਗਿਆ ਹੈਗਾ। ਉਹਦੇ ਵਿੱਚ ਸਭ ਤੋਂ ਅਹਿਮ ਜ਼ੋਨ ਹੈ ਤਖਤ ਸ੍ਰੀ ਕੇਸਗੜ੍ਹ ਸਾਹਿਬ ਤੇ ਵਿਧਾਨ ਸਭਾ, ਜਿੱਥੇ ਵਿਧਾਨ ਸਭਾ ਹੋਣੀ ਹੈ ਭਾਈ ਜੈਤਾ ਜੀ ਮੈਮੋਰੀਅਲ। ਆਪਾਂ ਗੱਲ ਕਰੀਏ ਰੋਡ ਦੇ ਉੱਪਰ, ਇਹ ਉਹ ਰੋਡ ਤੋਂ ਤੁਹਾਨੂੰ ਲੈ ਕੇ ਆਏ ਹੈਗੇ ਆ, ਤੁਹਾਨੂੰ ਦਿਖਾਵਾਂਗੇ ਇਹ ਰੋਡ ਜਿਹੜੀ ਹੈਗੀ ਆ ਇਸ ਟਾਈਮ ਗੱਡੀਆਂ ਚੱਲ ਰਹੀਆਂ ਨੇ, ਪਰ ਕੱਲ੍ਹ ਤੋਂ ਇਹ ਜਿਹੜੀ ਰੋਡ ਹੈ ਬਿਲਕੁਲ ਪੈਦਲ ਵਾਸਤੇ ਹੋਏਗੀ। ਇੱਥੋਂ ਜਿਹੜੀ ਸੰਗਤ ਹੈ ਪੈਦਲ ਜਾਏਗੀ ਤਖਤ ਸ੍ਰੀ ਕੇਸਗੜ੍ਹ ਸਾਹਿਬ ਨੂੰ। ਤਕਰੀਬਨ ਤਾਂ ਤਕਰੀਬਨ ਤਿੰਨ ਤੋਂ ਸਾਢੇ ਤਿੰਨ ਕਿਲੋਮੀਟਰ ਦਾ ਜਿਹੜਾ ਰਸਤਾ ਹੈਗਾ ਉਹ ਇਹ ਪੈਦਲ ਰੱਖਿਆ ਗਿਆ ਹੈਗਾ। ਪੁਲਿਸ ਫੋਰਸ ਤੈਨਾਤ ਕੀਤੀ ਗਈ ਹੈ, ਹਰ ਜਗ੍ਹਾ ਤੋਂ ਨਾਕੇਬੰਦੀ ਕੀਤੀ ਗਈ ਹੈ। ਤੁਹਾਨੂੰ ਦਿਖਾਵਾਂਗੇ ਜਿਹੜੇ ਰਸਤੇ ਨੇ ਵਿੱਚ ਦੇ ਉਹ ਵੀ ਜਿਹੜੇ ਨੇ ਉਹ ਬੰਦ ਕੀਤੇ ਹੋਏ ਤੁਹਾਨੂੰ ਦਿਖਾਈ ਦਿੰਦੇ ਨੇ। ਪੁਲਿਸ ਦੇ ਜਿਹੜੇ ਜਵਾਨ ਨੇ, ਜਿੰਨੇ ਕੱਟ ਹੈਗੇ ਨੇ ਉਹ ਬੰਦ ਕੀਤੇ ਗਏ ਨੇ ਤਾਂ ਕਿ ਟ੍ਰੈਫਿਕ ਜਿਹੜਾ ਕੋਈ ਨਾ ਆਵੇ। ਉਸ ਦੇ ਨਾਲ ਨਾਲ ਅਸੀਂ ਗੱਲ ਕਰਦੇ ਹਾਂ ਕਿ ਕਿਸੇ ਤਰ੍ਹਾਂ ਨਾਲ ਵੀ ਹੈਗੀ ਹੈ ਜੋ ਅਸੀਂ ਦਿਖਾਵਾਂਗੇ ਤੁਹਾਨੂੰ ਕਿ ਨੋ ਨੋ ਹੂਟਰ ਜ਼ੋਨ ਜਿਹੜਾ ਹੈਗਾ ਉਹ ਡਿਕਲੇਅਰ ਕੀਤਾ ਗਿਆ, ਬੋਰਡ ਲੱਗੇ ਨੇ ਨੋ ਹੂਟਰ ਜ਼ੋਨ, ਸ਼ਾਂਤ ਰਹੋ, ਸੁਰੱਖਿਅਤ ਰਹੋ, ਹੂਟਰ ਵਜਾਉਣਾ ਮਨਾ ਹੈ, ਇਹ ਵੀ ਗੱਲ ਕੀਤੀ ਗਈ ਹੈਗੀ ਹੈ। ਇਸ ਦੇ ਨਾਲ ਨਾਲ ਤੁਹਾਨੂੰ ਦਿਖਾਈਏ ਦਿਖਾਈ ਦੇਖ ਦੇਖ ਰਹੇ ਨੇ। ਤੇ ਇਸ ਦੇ ਬਾਅਦ ਅਸੀਂ ਕਰਦੇ ਹਾਂ ਜੋ ਜਿਹੜੇ ਚਿਹਰਿਆਂ ਨੂੰ ਪੜ੍ਹਨ ਵਾਲੇ ਆਪਾਂ ਕਹੀਏ ਫੇਸ ਫੇਸ ਪੜ੍ਹਨ ਵਾਲੇ ਜਿਹੜੇ ਕੈਮਰੇ ਨੇ ਉਹ ਵੀ ਲੱਗੇ ਹੋਏ ਨੇ। ਹਾਈ ਹਾਈ ਜਿਹੜੇ ਨੇ ਐਚ ਡੀ ਕੈਮਰੇ ਆਪਾਂ ਕਹੀਏ, ਹਾਈ ਡੈਫੀਨੇਸ਼ਨ ਕੈਮਰੇ ਨੇ ਉਹ ਵੀ ਲਗਾਏ ਗਏ ਹੈਗੇ ਨੇ, ਤੇ ਤਾਂ ਕਿ ਹਰ ਚੀਜ਼ ਦੀ ਜਿਹੜੀ ਹੈਗੀ ਹੈ ਨਜ਼ਰ ਰੱਖੀ ਜਾ ਸਕੇ। ਇਹ ਜਿਹੜੇ ਕੈਮਰੇ ਲੱਗੇ ਨੇ ਇਹਨਾਂ ਵਾਸਤੇ ਇੱਕ ਅਲੱਗ ਤੋਂ ਕੰਟਰੋਲ ਰੂਮ ਜਿਹੜਾ ਹੈ ਉਹ ਬਣਾਇਆ ਗਿਆ ਹੈਗਾ। ਉਸ ਕੰਟਰੋਲ ਰੂਮ 'ਚ ਤੁਹਾਨੂੰ ਲੈ ਕੇ ਜਾਵਾਂਗੇ, ਦਿਖਾਵਾਂਗੇ ਕਿ ਕਿਸ ਤਰ੍ਹਾਂ ਨਾਲ ਉੱਥੇ ਜਿਹੜਾ ਹੈਗਾ ਪ੍ਰਬੰਧ ਜਿਹੜਾ ਕੀਤਾ ਜਾਂਦਾ ਹੈਗਾ, ਕਿੱਦਾਂ ਉੱਥੇ ਹਰ ਚੀਜ਼ 'ਤੇ ਨਜ਼ਰ ਰੱਖੀ ਜਾਂਦੀ ਹੈ। ਤੇ ਉਸ ਦੇ ਨਾਲ ਨਾਲ ਸੀਸੀਟੀਵੀ ਕੈਮਰੇ ਦੇ ਨਾਲ ਨਾਲ ਅਸੀਂ ਕਰੀਏ ਵਾਇਰਲੈਸ ਜਿਹੜੀ ਹੈਗੀ ਹੈ ਉਹਦਾ ਵੀ ਜਿਹੜਾ ਸਿਸਟਮ ਹੈ ਉਹ ਤਿਆਰ ਕੀਤਾ ਗਿਆ ਹੈਗਾ। ਜੇ ਵਾਇਰਲੈਸ ਜਿਹੜੀ ਹੈਗੀ ਹੈ ਉਹ ਪੁਲਿਸ ਦਾ ਵਾਕੀ ਟਾਕੀ ਸੈੱਟ ਹੁੰਦਾ ਹੈ ਤੇ ਉਸ 'ਤੇ ਕਿਸ ਤਰ੍ਹਾਂ ਕੰਮ ਕੀਤਾ ਜਾਂਦਾ, ਤੁਹਾਨੂੰ ਲੈ ਕੇ ਚੱਲਾਂਗੇ ਪੰਜਾਬ ਪੁਲਿਸ ਦੇ ਜਿਹੜੇ ਸੀਸੀਟੀਵੀ ਕੈਮਰੇਜ਼ ਦਾ ਕੰਟਰੋਲ ਰੂਮ ਆਪਾਂ ਕਹੀਏ, ਜਿਹਨੂੰ ਕਹਿੰਦੇ ਡਿਜੀਟਲ ਵਾਲ ਦੀ ਵੀ ਗੱਲ ਕਹੀ ਜਾਂਦੀ ਹੈ ਜਾਂ ਟੀਵੀ ਦੇ ਉੱਪਰ ਉਹਨੂੰ ਮੋਨੀਟਰਿੰਗ ਕੀਤੀ ਜਾਂਦੀ ਹੈਗੀ ਆ, ਉੱਥੇ ਲੈ ਕੇ ਜਾਵਾਂਗੇ। ਨਾਲੇ ਵਾਇਰਲੈਸ ਸਿਸਟਮ ਕਿੱਦਾਂ ਚੱਲਦਾ ਹੈ ਉਦੋਂ ਦੱਸਾਂਗੇ, ਔਰ ਕਿੰਨੇ ਸੈਕਟਰਾਂ 'ਚ ਇਸ ਪੂਰੇ ਸ਼ਹਿਰ ਨੂੰ ਵੰਡਿਆ ਗਿਆ, ਉੱਥੇ ਕਿਹੜੇ ਕਿਹੜੇ ਰੂਟ ਪਲਾਨ ਨੇ, ਕਿੱਥੇ ਕਿਤੇ ਵੀਵੀਆਈਪੀ ਰੂਟ ਪਲਾਨ ਹੈ, ਕਿਤੇ ਵੀਆਈਪੀ ਰੂਟ, ਤੁਹਾਨੂੰ ਉਹ ਵੀ ਦਿਖਾਵਾਂਗੇ। ਆਓ ਤੁਹਾਨੂੰ ਲੈ ਕੇ ਚੱਲਦੇ ਹੈਗੇ ਆ ਪੁਲਿਸ ਦੇ ਕੰਟਰੋਲ ਰੂਮ। ਤੁਹਾਨੂੰ ਅਸੀਂ ਦਿਖਾਇਆ ਕਿ ਸੜਕਾਂ ਦੇ ਉੱਪਰ ਸੀਸੀਟੀਵੀ ਕੈਮਰੇ ਲੱਗੇ ਹੋਏ ਨੇ ਤੇ ਉਹ ਕੈਮਰਿਆਂ ਦਾ ਕੰਟਰੋਲ ਕਿੱਥੇ ਆ। ਤੁਹਾਨੂੰ ਅਸੀਂ ਉਸ ਕੰਟਰੋਲ ਰੂਮ 'ਚ ਲੈ ਕੇ ਆਏ। ਤੁਸੀਂ ਦੇਖੋ ਕਿ ਪੰਜਾਬ ਪੁਲਿਸ ਦੇ ਜਿਹੜੇ ਜਵਾਨ ਨੇ ਤੁਹਾਨੂੰ ਬੈਠੇ ਹੋਏ ਦਿਖਾਈ ਦੇ ਰਹੇ ਨੇ, ਤੇ ਆਪਾਂ ਕਹੀਏ ਕਿ ਇਹ ਡਿਜੀਟਲ ਵਾਲ ਦੀ ਤਰ੍ਹਾਂ ਤੁਹਾਨੂੰ ਸਭ ਕੁਝ ਦਿਖਾਈ ਦੇ ਰਿਹਾ ਹੈਗਾ। ਤੇ ਕਈ ਸਕਰੀਨਸ ਲੱਗੀਆਂ ਨੇ, ਆਪਾਂ ਕਹੀਏ ਕਿ ਉਸ ਦੇ ਉੱਪਰ ਜਿੰਨੇ ਵੀ ਕੈਮਰੇ ਹੈਗੇ ਨੇ ਉਹਨਾਂ ਦਾ ਜਿਹੜਾ ਹੈਗਾ ਐਕਸੈਸ ਹੈਗਾ। ਤੇ ਇੱਥੇ ਤੁਸੀਂ ਦੇਖਦੇ ਹੋ ਕਿ ਜੋ ਵੀ ਤੁਸੀਂ ਕਿਤੇ ਰੋਡ ਤੇ ਘੁੰਮ ਰਹੇ ਹੋ, ਤੇ ਤੁਸੀਂ ਤਖਤ ਸ੍ਰੀ ਕੇਸਗੜ੍ਹ ਸਾਹਿਬ ਕੋਲ ਘੁੰਮ ਰਹੇ ਹੋ, ਤੁਸੀਂ ਗੱਲ ਕਰੀਏ ਵਿਧਾਨ ਸਭਾ ਜੋ ਬਣੀ ਹੈਗੀ ਹੈ ਸ੍ਰੀ ਅਨੰਦਪੁਰ ਸਾਹਿਬ ਉੱਥੇ ਘੁੰਮ ਰਹੇ ਹੈਗੇ ਹੋ, ਜਾਂ ਤੁਸੀਂ ਵਿਰਾਸਤ ਖਾਲਸਾ ਘੁੰਮ ਰਹੇ ਹੋ, ਜਾਂ ਕਿਸੇ ਤੁਸੀਂ ਪਾਰਕਿੰਗ 'ਚ ਵੀ ਘੁੰਮ ਰਹੇ ਹੋ, ਤਾਂ ਤੁਹਾਡੀ ਜਿਹੜੀ ਤਸਵੀਰ ਹੈਗੀ ਹੈ ਇੱਥੇ ਨੋਟ ਹੋਵੇਗੀ। ਤੇ ਇਸ ਤੇ ਤੁਸੀਂ ਖਿਆਲ ਰੱਖਣਾ ਹੈਗਾ ਕਿ ਕਿਸੇ ਤਰ੍ਹਾਂ ਨਾਲ ਵੀ ਕੋਈ ਜੋ ਤੁਸੀਂ ਸਿਸਟਮ ਹੈਗਾ ਆ ਉਸ ਨੂੰ ਤੁਸੀਂ ਦੇਖੋਗੇ ਤਾਂ ਤੁਹਾਨੂੰ ਤੁਸੀਂ ਦਿਖਾਵਾਂਗੇ ਕਿ ਸਾਹਮਣੇ ਤੁਸੀਂ ਜਿਹੜੀਆਂ ਗੱਡੀਆਂ ਆਹ ਚੱਲਦੀਆਂ ਹੋਈਆਂ ਦਿਖਾਈ ਦੇ ਰਹੀਆਂ, ਸੜਕਾਂ ਜਿਹੜੀਆਂ ਹੈਗੀਆਂ ਨੇ, ਜਿਹੜੇ ਮੇਨ ਰੋਡ ਤੁਹਾਨੂੰ ਹੈਗੇ ਨੇ ਉਹ ਦਿਖਾਈ ਦੇ ਰਹੀਆਂ ਹੈਗੀਆਂ ਨੇ। ਤੇ ਇਸ ਦੇ ਨਾਲ ਤੁਸੀਂ ਦਿਖਾ ਦੇਖੋਗੇ ਕਿ ਇਹ ਵਿਧਾਨ ਸਭਾ ਪੰਜਾ ਜਿਹੜੀ ਵਿਧਾਨ ਸਭਾ ਹੈਗਾ ਜਿੱਥੇ ਕਿ ਪੂਰਾ ਉਸ ਦੇ ਪਿਛਲੇ ਪਾਸੇ ਦਾ ਇਹ ਜਿਹੜਾ ਵਿਊ ਤੁਹਾਨੂੰ ਦਿਖਾ ਰਹੇ ਹਾਂ। ਇਹ ਜਿਹੜਾ ਖੰਡਾ ਬਾਟਾ ਲੱਗਿਆ ਹੋਇਆ, ਇਹ ਵਿਧਾਨ ਸਭਾ ਜੋ Sri Anandpur Sahib ਵਿਧਾਨ ਸਭਾ ਬਣਾਈ ਗਈ ਹੈਗੀ ਟੈਂਪਰੇਰੀ, ਉਸ ਦੇ ਬਿਲਕੁਲ ਪਿੱਛੇ ਹੈ। ਮਤਲਬ ਕਿ ਇਸ ਖੰਡੇ ਬਾਟੇ ਦੇ ਅੱਗੇ ਸਪੀਕਰ ਸਾਹਿਬ ਦੀ ਜਿਹੜੀ ਕੁਰਸੀ ਹੈਗੀ ਆ, ਉਹ ਉੱਥੇ ਬੈਠਣਗੇ ਤੇ ਉਹਨਾਂ ਦੀ ਜਿਹੜੇ ਉੱਪਰ ਜਿਹੜਾ ਖੰਡਾ ਬਾਟਾ, ਭਾਵ ਖੰਡੇ ਬਾਟੇ ਦੀ ਓਟ ਦੇ ਵਿੱਚ ਜਿਹੜੀ ਸਾਡਾ ਵਿਧਾਨ ਸਭਾ ਦਾ ਸੈਸ਼ਨ ਹੈ ਉਹ ਹੋਵੇਗਾ ਤੇ ਸਪੀਕਰ ਸਾਹਿਬ ਵੀ ਇਸ ਖੰਡੇ ਬਾਟੇ ਦੀ ਓਟ ਜੁੜਨਗੇ। ਇਹ ਉਸ ਦਾ ਪਿਛਲਾ ਹਿੱਸਾ ਹੈਗਾ ਆ। ਆਪਾਂ ਕਿ ਮਤਲਬ ਕਿ ਪਿੱਛੋਂ ਵੀ ਜਿਹੜੀ ਕਿ ਪੁਲਿਸ ਦੇ ਜਿਹੜੇ ਕੈਮਰੇ ਹੈਗੇ ਨੇ, ਸੀਸੀਟੀਵੀ ਕੈਮਰੇ, ਉਹ ਉੱਥੇ ਨਜ਼ਰ ਰੱਖੇ ਹੋਏ ਹੈਗੇ ਨੇ। ਉਸ ਤੋਂ ਬਾਅਦ ਅਸੀਂ ਦੇਖਦੇ ਹਾਂ ਵਿਰਾਸਤ ਖਾਲਸਾ ਜਾਣਾ ਹੈਗਾ ਤਾਂ ਤਾਂ ਇਹ ਵਿਧਾਨ ਸਭਾ ਦਾ ਜਿਹੜਾ ਮੇਨ ਗੇਟ ਹੈਗਾ, ਤੁਹਾਨੂੰ ਇਹ ਦਿਖਾਈਏ। ਇਹ ਪੂਰੀ ਤਰ੍ਹਾਂ ਨਾਲ ਮੇਨ ਗੇਟ ਜਿਹੜਾ ਹੈਗਾ ਤੁਸੀਂ ਦੇਖ ਰਹੇ ਹੋ, ਇਹ ਵਿਧਾਨ ਸਭਾ ਦਾ ਮੇਨ ਗੇਟ ਹੈਗਾ, ਤੁਹਾਨੂੰ ਉਹ ਦਿਖ ਰਿਹਾ ਹੈਗਾ ਤੇ ਇਹ ਪਿੱਛੋਂ ਤੁਹਾਨੂੰ ਵਿਧਾਨ ਸਭਾ ਜਿਹੜੀ ਹੈਗੀ ਹੈ ਇਹ ਦਿਖਾਈ ਦੇ ਰਹੀ ਹੈਗੀ ਹੈ। ਉਸ ਤੋਂ ਬਾਅਦ ਤੁਹਾਨੂੰ ਦਿਖਾਵਾਂਗੇ ਕਿ ਬਹੁਤ ਸਾਰੀਆਂ ਸਕਰੀਨਸ ਲੱਗੀਆਂ ਨੇ ਤੇ ਰੋਡ ਤੁਹਾਨੂੰ ਸੜਕਾਂ ਦੇ ਉੱਪਰ ਕਿਸ ਤਰ੍ਹਾਂ ਦਾ ਟ੍ਰੈਫਿਕ ਹੈਗਾ ਉਹ ਤੁਹਾਨੂੰ ਚੱਲਦਾ ਹੋਇਆ ਦਿਖਾਈ ਦਿੰਦਾ ਹੈਗਾ ਤੇ ਕਿੰਨਾ ਕਲੀਅਰ ਕਿੰਨਾ ਹੈਗਾ ਆ ਤੇ ਉਹ ਹਰ ਚੀਜ਼ ਜਿਹੜੀ ਤੁਹਾਡੇ ਜਿਹੜੀ ਹੈਗੀ ਹੈ, ਤੁਸੀਂ ਕਿਤੇ ਵੀ ਵਿਚਰ ਰਹੇ ਹੋ, ਘੁੰਮ ਰਹੇ ਹੋ, ਕੋਈ ਕ੍ਰਿਮੀਨਲ ਵੀ ਘੁੰਮ ਰਿਹਾ ਹੈਗਾ ਤਾਂ ਉਹਦੀ ਵੀ ਸਪਸ਼ਟ ਸਾਫ਼ ਜਿਹੜੀ ਹੈਗੀ ਹੈ ਉਹ ਫੋਟੋ ਦੇਖੋ ਤੁਸੀਂ ਜਿਹੜੀ ਹੈਗੀ ਉਹ ਦਿਖਾਈ ਦੇਵੇਗੀ ਤੇ ਜਿਹੜੀ ਪਹਿਚਾਣ ਹੈਗੀ ਆ ਕਿਸੇ ਵਿਅਕਤੀ ਦੀ ਉਹ ਵੀ ਇਹਨਾਂ ਕੋਲ ਜਿਹੜੇ ਕੈਮਰੇ ਉਹਦੇ ਨਾਲ ਹੋਵੇਗੀ। ਤੇ ਸਾਡੇ ਨਾਲ ਆਪਾਂ ਕਹੀਏ ਕਿ ਮੀਨਾ ਸਾਹਿਬ ਹੈਗੇ ਨੇ। ਮੀਨਾ ਸਾਹਿਬ, ਕਿਸ ਤਰ੍ਹਾਂ ਦਾ ਜਿਹੜਾ ਪ੍ਰਬੰਧ ਹੈ ਪੂਰਾ ਤੁਸੀਂ ਕੀਤਾ ਗਿਆ ਹੈ ਤੇ ਇਸ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਜਿੱਦਾਂ ਕਿ ਤੁਸੀਂ ਦੇਖ ਰਹੇ ਹੋ, ਇਤਨਾ ਬੜਾ ਸਮਾਗਮ ਹੈਗਾ ਤੇ ਪੁਲਿਸ ਵੱਲੋਂ ਪੂਰੇ ਪੁਖਤਾ ਪ੍ਰਬੰਧ ਕੀਤੇ ਗਏ ਹੈਗੇ ਸੁਰੱਖਿਆ ਕੇ। ਜਿੱਦਾਂ ਕਿ ਤੁਸੀਂ ਦੇਖ ਰਹੇ ਹੋ, ਅਸੀਂ ਟੋਟਲ ਤਿੰਨ ਸੌ ਸੀਸੀਟੀਵੀ ਕੈਮਰੇ ਲਗਾਏ ਹੈਗੇ। ਹਰ ਕੈਮਰਾ A I enabled ਤੇ ਫੇਸ਼ੀਅਲ ਰਿਕੋਗਨੀਸ਼ਨ ਕੈਮਰਾ ਹੈਗਾ। ਇਸ ਤੋਂ ਇਲਾਵਾ ਅਸੀਂ ਨੌ ਪੀਟੀਜ਼ੈਡ ਕੈਮਰੇ ਲਗਾਏ ਹੈਗੇ ਤੇ ਦਸ A N P R ਕੈਮਰੇ ਲਗਾਏ ਹੈਗੇ। ਉਸ ਤੋਂ ਇਲਾਵਾ ਅਸੀਂ ਹਰ ਕੈਮਰੇ ਨੂੰ ਗੂਗਲ ਮੈਪ 'ਤੇ ਮੈਪ ਕੀਤਾ ਹੋਇਆ ਹੈਗਾ, ਤਾਂ ਕਿੱਥੇ ਵੀ ਖਰਾਬੀ ਜਾਂ ਕੁਝ ਵੀ ਇਸ਼ੂ ਹੁੰਦਾ ਹੈ, ਅਸੀਂ ਤੁਰੰਤ ਜਿਹੜਾ ਵੀ ਸੈਕਟਰ ਆਫੀਸਰ ਇੰਚਾਰਜ ਹੁੰਦਾ, ਉਹਨਾਂ ਨੂੰ ਯਹਾਂ ਸੇ ਕਨਵੇ ਕਰ ਦਿਆ ਜਾਂਦਾ ਹੈ।
ਤੇ ਕੀ ਆਪਾਂ ਕਿ ਜੇ ਕੈਮਰੇ ਤੁਸੀਂ ਦੱਸਣਾ ਚਾਹੋਗੇ, ਜੇ ਕੋਈ ਵੀ ਵਿਅਕਤੀ ਆਉਂਦਾ ਹੈਗਾ, ਕੋਈ ਸੰਦਿਗਧ ਵਿਅਕਤੀ ਹੈਗੀ ਹੈ ਤਾਂ ਉਹਦੀ ਗਤੀਵਿਧੀ ਹੈਗੀ, ਉਹਨੂੰ ਕਿਸ ਤਰ੍ਹਾਂ ਪਛਾਣਦੇ ਹੋ ਤੇ ਉਸ ਨੂੰ ਅੱਗੇ ਕਿੱਦਾਂ ਕਨਵੇ ਕਰਦੇ ਹੋ?
ਜਿੱਦਾਂ ਕਿ ਤੁਸੀਂ ਦੇਖ ਰਹੇ ਹੋ, ਇਹ ਸਭ ਫੇਸ਼ੀਅਲ ਰਿਕੋਗਨੀਸ਼ਨ ਕੈਮਰਾਜ਼ ਹੈਗਾ। ਜਿਹੜਾ ਪੰਜਾਬ ਪੁਲਿਸ ਦਾ ਪਾਇਸ ਐਪ ਹੈਗਾ, ਉਸਦੇ ਉਸਦੇ ਡਾਟਾਬੇਸ ਦੇ ਨਾਲ ਇਸ ਇਸ ਨੂੰ ਇੰਟੀਗ੍ਰੇਟ ਕੀਤਾ ਗਿਆ ਹੈਗਾ ਤੇ ਜਿਹੜੇ ਵੀ ਕੋਈ ਬੰਦਾ ਜਿਹੜਾ ਵੀ ਹੈਬਿਚੁਅਲ ਆਫੈਂਡਰ ਹੈਗਾ ਕਿ ਜਾਂ ਅਕਿਊਜ਼ਡ ਹੈਗਾ ਕਿਸੇ ਵੀ ਆਫੈਂਸ ਵਿੱਚ, ਉਸ ਦਾ ਡਾਟਾ ਇੱਥੇ ਕੈਪਚਰ ਹੋ ਜਾਂਦਾ ਹੈ। ਉਸ ਨੂੰ A I based system ਕੀ ਕਰਦਾ ਹੈ ਕਿ ਉਹਨੂੰ ਮੈਚ ਕਰਦਾ। ਅਗਰ ਉਸ ਦੀ ਫੋਟੋ ਮੈਚ ਕਰ ਜਾਂਦੀ ਹੈ ਤਾਂ ਸਾਨੂੰ ਅਲਰਟ ਆ ਜਾਂਦੀ ਹੈ। ਅਸੀਂ ਫਿਰ ਉਸ ਅਲਰਟ ਨੂੰ ਆਗੇ ਸਾਡੇ ਜਿੰਨੇ ਵੀ ਸੈਕਟਰ ਆਫੀਸਰਸ ਹੁੰਦੇ ਹੈ, ਉਹਨਾਂ ਨੂੰ ਰਿਲੇ ਕਰ ਦਿੰਦੇ ਹੈ, ਤਾਂ ਉਹਨਾਂ ਨੂੰ ਬੋਲਦੇ ਹੈ ਕਿ ਇਸ ਨੂੰ ਇੱਕ ਵਾਰ ਚੈੱਕ ਕਰ ਲਿੱਤਾ ਜਾਵੇ।
ਤੇ ਜੇ ਵੀਵੀਆਈਪੀ ਦੀ ਆਪਾਂ ਗੱਲ ਕਰਦੇ ਹਾਂ, ਉਹ ਉਹ ਸਭ ਤੋਂ ਜ਼ਿਆਦਾ ਅਹਿਮ ਏਰੀਆ ਰਹਿੰਦਾ ਹੈਗਾ ਤੇ ਉਸ ਨੂੰ ਲੈ ਕੇ ਕਿਸ ਤਰ੍ਹਾਂ ਦਾ ਇਸ ਜਿਹੜੇ ਕੈਮਰੇ ਨੇ ਉਸ ਲਗਾਏ ਨੇ, ਉਹਨਾਂ ਦਾ ਮੋਨੀਟਰਿੰਗ ਵੀ ਇੱਥੇ ਹੀ ਹੈ, ਡੈਡੀਕੇਟਡ ਜਿਹੜੇ ਨੇ ਪਰਸਨ ਲੱਗੇ ਨੇ?
ਜਿੰਨੇ ਵੀ ਆਪਣੇ ਵੀਵੀਆਈਪੀ ਏਰੀਆਜ਼ ਹੈਗੇ, ਉੱਥੇ ਕਰਾਊਡ ਡੈਂਸ ਏਰੀਆਜ਼ ਹੈਗੇ ਤੇ ਵੀਵੀਆਈਪੀ ਏਰੀਆਜ਼ ਹੈਗੇ, ਉੱਥੇ ਅਸੀਂ ਪੀਟੀਜ਼ੈਡ ਕੈਮਰਾਜ਼ ਲਗਾਏ ਹੈਗੇ ਤੇ ਉੱਥੇ ਕੈਮਰੇਜ਼ ਦੀ ਡੈਂਸਿਟੀ ਵੀ ਵਧਾ ਦਿੱਤੀ ਗਈ ਹੈ। ਜਿੱਦੇ ਵੀ ਆਪਣੇ ਕਰਾਊਡ ਡੈਂਸ ਏਰੀਆਜ਼ ਹੈ, ਉੱਥੇ ਘੱਟੋ ਘੱਟ ਦਸ ਤੋਂ ਬਾਰਾਂ ਕੈਮਰੇ ਲਗਾਏ ਗਏ ਹੈਗੇ।
ਔਰ ਉਸ ਤੋਂ ਇਲਾਵਾ ਸਾਨੂੰ ਉਸਕੀ ਰੀਅਲ ਟਾਈਮ ਫੀਡ ਆਉਂਦੀ ਹੈ ਤੇ ਹੀਟ ਮੈਪ ਵੀ ਅਸੀਂ ਬਣਾਏ ਹੈਗੇ ਆਈ I T Ropar ਦੇ ਨਾਲ, ਤਾਂ ਸਾਨੂੰ ਇਹ ਵੀ ਪਤਾ ਲੱਗ ਜਾਂਦਾ ਕਿ ਕਿਤਨੀ ਕਰਾਊਡ ਉੱਥੇ ਆ ਰਹੀ ਹੈਗੀ, ਤਾਂ ਲੋਡ ਮੁਤਾਬਿਕ ਉੱਥੇ ਫੋਰਸ ਭੇਜ ਦਿੱਤੀ ਜਾਂਦੀ ਹੈ।
ਕਿਉਂਕਿ ਭਾਵੇਂ ਕਿ ਕਿੰਨੇ ਕਰਾਊਡ ਆਗਾ ਉਹ ਵੀ ਅਸੀਂ ਕਾਊਂਟ ਕਰ ਸਕਾਂਗੇ, ਜਿੰਨੀ ਸੰਗਤ ਆਏਗੀ।
ਜੀ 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 ਜੀ।
ਤੇ ਰੋਡ ਦੀ ਗੱਲ ਕਰਦੇ ਹਾਂ, ਰੋਡ ਦੇ ਉੱਪਰ ਟ੍ਰੈਫਿਕ ਹੈਗਾ ਜਿਹੜਾ ਹੈਗਾ ਤੇ ਜਿਹੜਾ ਪੈਦਲ ਵਾਲਾ ਏਰੀਆ, ਅਗਰ ਉੱਥੇ ਗੱਡੀ ਕੋਈ ਆਂਦੀ ਦਿਖਦੀ ਹੈ, ਤੁਹਾਨੂੰ ਲੱਗਦਾ ਕਿ ਗੱਡੀ ਆ ਰਹੀ ਹੈ, ਤਾਂ ਉਸ ਨੂੰ ਬਾਹਰ ਕੀਤਾ ਜਾਏਗਾ।
ਹਾਂਜੀ, ਅਸੀਂ ਪਾਰਕਿੰਗ ਦੇ ਲਈ ਘੱਟੋ ਘੱਟ ਪੈਂਤੀ ਪਾਰਕਿੰਗ ਅਸੀਂ ਡੈਜ਼ਿਗਨੇਟ ਕੀਤੀ ਹੋਈ ਹੈ ਔਰ ਉਸ ਦਾ ਏਰੀਆ ਟੋਟਲ ਇੱਕ ਸੌ ਇੱਕ ਏਕੜ ਏਰੀਆ ਡੈਜ਼ਿਗਨੇਟ ਕੀਤਾ ਗਿਆ ਹੈਗਾ ਔਰ ਹਰ ਏਰੀਆ, ਹਰ ਐਗਜ਼ਿਟ ਐਂਟਰੀ ਪੁਆਇੰਟ 'ਤੇ ਵੱਡੀ ਵੱਡੀ ਪਾਰਕਿੰਗ ਹੈਗੀ ਤੇ ਇੰਟਰਨਲ ਜਿੰਨੇ ਵੀ ਆਪਣੀ ਥਾਂ ਹੈ ਉੱਥੇ ਵੀ ਪਾਰਕਿੰਗ ਹੈਗੀ। ਤਾਂ ਅਸੀਂ ਸਾਡੀ ਘੱਟੋ ਅਰਾਊਂਡ ਤੀਹ ਰਿਕਵਰੀ ਵੈਨਸ ਹੈਗੀ, ਜਿੱਦੇ ਵੀ ਸਾਨੂੰ ਲੱਗਦਾ ਹੈ ਕਿ ਰੋਂਗ ਸਾਈਡ ਪਾਰਕਿੰਗ ਹੋ ਰੱਖੀ ਹੈ ਜਾਂ ਜਿੱਥੇ ਪਾਰਕਿੰਗ ਨਹੀਂ ਕਰਨੀ ਹੈਗੀ ਉੱਥੇ ਪਾਰਕਡ ਹੈਗੇ ਵਹੀਕਲ, ਅਸੀਂ ਨੋ ਵਹੀਕਲ ਜ਼ੋਨ ਦੇ ਵੀ ਹੋਰਡਿੰਗਸ ਤੇ ਫਲੈਕਸਿਸ ਲਗਾਏ ਹੋਏ ਹੈ। ਸਾਡੀ ਰਿਕਵਰੀ ਵੈਨ ਉਹਨਾਂ ਨੂੰ ਚੱਕ ਕੇ ਤੇ ਪਾਰਕਿੰਗ ਵਿੱਚ ਲੈ ਜਾਂਦੀ ਹੈ ਤੇ ਉਹਨਾਂ ਨੂੰ ਨੋ ਜੋ ਵਹੀਕਲ ਨੰਬਰ ਹੋਤਾ ਹੈ ਉਸ ਦੀ ਅਲਰਟ ਅਸੀਂ ਆਪਣੇ ਪੀਏ ਸਿਸਟਮ ਹੈ ਉਸ ਦੇ ਨਾਲ ਕਰਾ ਦਿੰਦੇ ਹਾਂ।
ਤੇ ਬਾਕੀ ਸਭ ਕੁਝ ਠੀਕ ਹੈ। ਦੇਖਣਾ ਕ੍ਰਾਈਮ ਕਰਦਾ ਤਾਂ ਕ੍ਰਾਈਮ ਵਿੰਗ ਵੀ ਅਲੱਗ ਤੋਂ ਬਣਾਇਆ ਗਿਆ।
ਹਾਂ ਜੀ, ਸਾਡੀ ਸਪੈਸ਼ਲ ਕ੍ਰਾਈਮ ਔਰ ਸੀ I D wing civil uniform ਵਿੱਚ ਹਰ ਸੈਕਟਰ ਵਿੱਚ ਤਾਇਨਾਤ ਹੈਗੀ।
ਠੀਕ ਹੈ, ਧੰਨਵਾਦ ਜੀ। ਤੇ ਇਹ ਸੀ ਅਰਵਿੰਦ ਮੀਨਾ ਜੀ ਜਿਹੜੇ ਕਿ ਸਾਰੀ ਜਾਣਕਾਰੀ ਦੱਸੇ। ਤੁਸੀਂ ਦੇਖੋਗੇ ਕੈਮਰੇ ਦੀ ਲੋਕੇਸ਼ਨ ਤੁਹਾਨੂੰ ਦਿਖਾਵਾਂਗੇ, ਸਾਰੇ ਅਨੰਦਪੁਰ ਸਾਹਿਬ ਤੁਹਾਨੂੰ ਦਿਖਾਈ ਦੇ ਰਹੀ ਹੈਗੀ ਹੈ। ਤੇ ਇਹ ਪੂਰੀ ਅਸਾਂ ਗੱਲ ਕਰੀਏ ਕਿ ਜੋ ਤੁਸੀਂ ਚੀਜ਼ ਦੇਖ ਰਹੇ ਹੋ ਹਰ ਚੀਜ਼ ਦੀ ਮੋਨੀਟਰਿੰਗ ਹੈਗੀ ਹੈ। ਤੇ ਤੁਸੀਂ ਭਾਵ ਇਹ ਹੈ ਕਿ ਇਹ ਰੋਡ ਦੀ ਆਪਾਂ ਗੱਲ ਕਰਦੇ ਹਾਂ, ਇੱਥੇ ਤੁਸੀਂ ਜਿਹੜਾ ਦੇਖਾਂਗੇ ਕਿ ਰੋਡ ਦੀ ਸੜਕ ਦੇ ਉੱਪਰ ਆਪਾਂ ਕਹਿੰਦੇ ਬਜਰੀ ਤੱਕ ਜਿਹੜੀ ਹੈਗੀ ਹੈ, ਇਹ ਕੈਮਰੇ ਇੱਦਾਂ ਦੇ ਨੇ ਤੁਹਾਨੂੰ ਦਿਖਾਈ ਦੇ ਰਹੇ ਹੈਗੇ ਨੇ ਕਿ ਹਰ ਚੀਜ਼ ਜਿਹੜੀ ਹੈਗੀ ਹੈ। ਤੇ ਕੁਝ ਦਿਖਾਉਣਾ ਚਾਹੋਗੇ, ਦੱਸੋ ਜੀ।
ਸਰ, ਉੱਧਰ ਸੈਂਟਰ ਤੋਂ ਹੁੰਦਾ ਥ੍ਰੀ ਬਾਈ ਫੋਰ 'ਤੇ ਕਰਿਓ।
ਤੇ ਬਿਲਕੁਲ, ਤੇ ਇਹ ਤੁਸੀਂ ਦੇਖੋਗੇ ਕਿ ਇਹ ਰੋਡ ਤੁਹਾਨੂੰ ਦਿਖਾ ਰਹੀਆਂ ਨੇ, ਦਿਖਾ ਰਹੇ ਨੇ ਕੈਮਰੇ ਦੀ ਤੁਸੀਂ ਕਲੀਅਰਟੀ ਤੁਸੀਂ ਦੇਖੋਗੇ ਕਿ ਬਜਰੀ ਜਿਹੜੀ ਹੈਗੀ ਸੜਕਾਂ ਦੇ ਉੱਪਰ ਜਿਹੜੀ ਬਜਰੀ ਹੈਗੀ ਤੁਹਾਨੂੰ ਉਹ ਵੀ ਉਰੇ ਦਿਖਾਈ ਦੇ ਰਹੀ ਹੈ। ਅਗਰ ਕੋਈ ਵਿਅਕਤੀ ਘੁੰਮ ਰਿਹਾ ਤਾਂ ਉਹਨੂੰ ਵੀ ਡਿਟੈਕਟ ਜਿਹੜਾ ਹੈਗਾ ਇਹ ਕੈਮਰਾ ਆਪਣਾ ਕਿ ਇਹਨਾਂ ਦੇ ਜਿਹੜੇ ਕੈਮਰੇ ਨੇ ਉਹ ਤੁਹਾਨੂੰ ਕਰਦੇ ਹੋ ਦਿਖਾਉਂਦੇ। ਭਾਵ ਹੈ ਕਿ ਸੜਕ ਤੋਂ ਲੈ ਕੇ ਵੀਵੀਆਈਪੀ ਰੂਟ ਤੱਕ ਹਰ ਕੋਈ ਜਿਹੜਾ ਹੈਗਾ ਸਿਸਟਮ ਹੈਗਾ। ਹਾਂਜੀ,
ਸਰ, ਇਹ ਸਰ ਸਾਡੇ ਕੋਲ ਸਾਰਾ ਰੂਟ ਹੈ, ਜਿਵੇਂ ਐਂਟਰੀ ਪੁਆਇੰਟ ਹੈ ਸਾਡਾ ਰੋਪੜ ਸਾਈਡ ਤੋਂ ਨਿੱਕੂਵਾਲ ਤੋਂ, ਉੱਥੋਂ ਐਂਟਰੀ ਪੁਆਇੰਟ ਤੋਂ ਲੈ ਕੇ ਸਿੱਧਾ ਗੰਗੂਵਾਲ ਤੋਂ ਸਾਡਾ ਮੇਨ ਹਾਈਵੇ ਹੈ, ਪਲੱਸ ਸਾਡਾ ਗੜਸ਼ੰਕਰ ਰੋਡ ਤੋਂ ਜੋ ਐਂਟਰੀ ਹੈ ਉੱਥੋਂ ਸਾਡਾ ਕੈਮਰਾ ਜੋ ਹੈ ਸਾਡਾ ਲੱਗਿਆ ਹੋਇਆ। ਉਸ ਤੋਂ ਇਲਾਵਾ ਸਾਡਾ ਸਿਟੀ ਏਰੀਆ ਅਨੰਦਪੁਰ ਸਾਹਿਬ ਦਾ ਅਤੇ ਉੱਪਰ ਫੌਜੀ ਬ੍ਰਿਜ ਤੱਕ ਸਾਡਾ ਇਹ ਸਾਰਾ ਕਵਰਡ ਹੈ।
ਚਾਰ ਕਵਰ ਭਾਵ ਹੈ ਕਿ ਜਿੰਨੇ ਵੀ ਕੈਮਰੇ ਲੱਗੇ ਨੇ ਸਭ ਦਾ ਕੰਟਰੋਲ ਇੱਥੇ ਹੈ। ਤਾਂ ਸਭ ਤੋਂ ਜ਼ਿਆਦਾ ਜਿਹੜੀ ਮੋਨੀਟਰਿੰਗ ਹੈਗੀ ਆ ਉਹ ਵੀਵੀਆਈਪੀਜ਼ ਏਰੀਆ ਦੀ ਹੈਗੀ ਹੈ। ਉੱਥੇ ਆਪਾਂ ਕਹੀਏ ਹਰ ਕੋਨੇ ਨੂੰ ਜਿਹੜੇ ਕੈਮਰੇ ਨੇ ਇਹ ਕੈਚ ਕਰਦੇ ਨੇ, ਭਾਵੇਂ ਵਿਧਾਨ ਸਭਾ ਦੀ ਗੱਲ ਹੋਵੇ, ਭਾਵੇਂ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੀ ਗੱਲ ਹੋਵੇ, ਉੱਥੇ ਕੈਮਰੇ ਡਿਪਲੋਏ ਨੇ। ਸੜਕ ਤੋਂ ਆਪਾਂ ਕਹੀਏ ਕੰਟਰੋਲ ਰੂਮ ਦਾ ਜਿਹੜਾ ਸਫ਼ਰ ਹੈਗਾ ਤੁਸੀਂ ਦੇਖਿਆ ਕੈਮਰਿਆਂ ਦਾ ਤੇ ਮੋਨੀਟਰਿੰਗ ਇੱਥੇ ਕਿਸ ਤਰ੍ਹਾਂ ਕੀਤੀ ਜਾ ਰਹੀ ਹੈ।
ਸੁਰੱਖਿਆ ਦੇ ਮੱਦੇਨਜ਼ਰ ਅਸੀਂ ਗੱਲ ਕਰੀਏ ਤਾਂ ਪੂਰੇ ਅਨੰਦਪੁਰ ਸਾਹਿਬ ਦੇ ਵਿੱਚ ਪੰਜ ਸੌ ਦੇ ਆਸ-ਪਾਸ ਜਿਹੜੇ ਕੈਮਰੇ ਲਗਾਏ ਗਏ ਨੇ। ਕੁਝ ਕੈਮਰੇ ਜਿਹੜੇ ਨੇ ਹਾਈ ਰੈਜ਼ੋਲੂਸ਼ਨ ਕੈਮਰੇ ਹੈਗੇ ਨੇ, ਫੇਸ ਡਿਟੈਕਟਰ ਕੈਮਰੇ ਹੈਗੇ ਨੇ ਤੇ ਬਹੁਤ ਜ਼ਿਆਦਾ ਹੋਰ ਜਿਹੜੀ ਅਸੀਂ ਕਹੀਏ ਕਿ ਪੁਲਿਸ ਨੇ ਆਪਣੇ ਤੌਰ ਤੇ ਜਿਹੜਾ ਵਾਇਰਲੈਸ ਸਿਸਟਮ ਜਿਹੜਾ ਹੈਗਾ ਉਹ ਤਿਆਰ ਕੀਤਾ। ਤੁਹਾਨੂੰ ਦਿਖਾਉਂਦੇ ਹਾਂ ਕਿ ਪੂਰਾ ਜਿਹੜਾ ਅਨੰਦਪੁਰ ਸਾਹਿਬ ਹੈਗਾ ਉਹ ਤਕਰੀਬਨ ਤਕਰੀਬਨ ਜਿਹੜਾ ਪੱਚੀ ਤੋਂ ਛੱਬੀ ਜਿਹੜੇ ਸੈਕਟਰ ਨੇ ਉਹਨਾਂ ਦੇ ਵਿੱਚ ਵੰਡਿਆ ਗਿਆ ਹੈਗੀ ਆ, ਉੱਥੇ ਡਿਪਲੋਈ ਹੋਈ ਹੈ ਤੇ ਫੋਰਸ ਨੂੰ ਦੇਖਦੇ ਸਾਰੇ ਇੱਥੇ ਜਿਹੜੇ ਵਾਇਰਲੈਸ ਸਿਸਟਮ ਦੇ ਮੈਸੇਜ ਆਉਂਦਾ ਹੈਗਾ ਤਾਂ ਉਸ ਨੂੰ ਉਹ ਸੁਣਦੇ ਨੇ ਤੇ ਸੁਣ ਕੇ ਅਗਲੇ ਜਿਹੜੀ ਹੈਗੀ ਆ ਆਪਣੇ ਆਫੀਸਰਸ ਨੂੰ, ਕਿਸੇ ਹੋਰ ਨੂੰ ਜਿਹੜੀ ਹੈਗੀ ਪੂਰੀ ਜਾਣਕਾਰੀ ਜਿਹੜੀ ਦਿੱਤੀ ਜਾਂਦੀ ਹੈ। ਪੂਰਾ ਇਹ ਕੰਟਰੋਲ ਰੂਮ ਆਪਾਂ ਗੱਲ ਕਹੀਏ ਕਿ ਬਣਾਇਆ ਗਿਆ, ਡਿਸਟ੍ਰਿਕਟ ਨੈਟ ਦੇਖੋ ਉੱਪਰ ਲਿਖਿਆ ਗਿਆ ਹੈਗਾ ਤੇ ਸਾਰੇ ਆਪਾਂ ਕਹੀਏ ਅਲੱਗ ਤੋਂ ਅਲੱਗ ਜਿਹੜੇ ਨੇ ਹਰ ਜਗ੍ਹਾ ਦੇ ਉੱਪਰ ਆਪਾਂ ਕਹੀਏ ਕਿ ਜਾਂ ਵਾਇਰਲੈਸ ਨਾਲ ਲੈਸ ਜਿਹੜੇ ਨੇ ਆਪਣੇ ਤੁਹਾਡੇ ਜੋ ਨੇ ਕਾਂਸਟੇਬਲ ਜਾਂ ਕਹੀਏ ਅਧਿਕਾਰੀ ਉਹ ਤੈਨਾਤ ਕੀਤੇ ਗਏ ਨੇ। ਸਰ ਮੈਮ ਮੈਮ ਕੀ ਨਾਂ ਤੁਹਾਡਾ ਜੀ?
Sir, senior constable Manjeet Kaur. Tally ਮੇਰਾ ਵਿੰਗ ਜਿਹੜਾ ਹੈ ਉਹ ਵਾਇਰਲੈਸ ਕਮਿਊਨੀਕੇਸ਼ਨ ਵਿੰਗ ਹੈ, ਟੈਕਨੀਕਲ ਸਪੋਰਟ ਸਰਵਿਸਿਜ਼ ਦਾ ਜਿਹਨੂੰ ਨਾਮ ਦਿੱਤਾ ਗਿਆ ਸਾਡੇ।
ਤੇ ਕਿੰਨੇ ਕੁ ਆਪਾਂ ਗੱਲ ਕਰੀਏ ਕਿ ਵਾਇਰਲੈਸ ਦੇ ਜਿਹੜੇ ਆਪਾਂ ਕੀ ਕਿੰਨੇ ਕੁ ਡਿਪਲੋਏ ਹੋਈ ਹੈ ਵਾਇਰਲੈਸ?
ਸਰ, ਸਾਡੀ ਜੋ ਫੋਰਸ ਹੈ, ਅ, ਸਾਡੀ ਟੀ ਐਸ ਐਸ ਦੀ ਫੋਰਸ ਹੈ, ਟੈਕਨੀਕਲ ਕਮਿਊਨੀਕੇਸ਼ਨ ਦੀ, ਇਹ ਸਾਡੀ ਡਿਪਲੋਇਡ ਹੈ ਜੋ ਵਾਇਰਲੈਸ ਕਮਿਊਨੀਕੇਸ਼ਨ ਨੂੰ ਐਸਟੈਬਲਿਸ਼ ਕਰ ਰਹੀ ਹੈ ਆਲ ਓਵਰ this area.
ਤੇ ਅਸੀਂ ਗੱਲ ਕਰਦੇ ਹਾਂ ਕਿ ਜਿੰਨਾ ਕਿਸ ਤੁਸੀਂ ਕਹਿੰਦੇ ਆ ਵੀ ਅੱਠ ਹਜ਼ਾਰ ਦੀ ਫੋਰਸ ਲੱਗੀ ਹੈਗੀ ਆ ਤੇ ਉਸ ਦੇ ਨਾਲ ਆਪਾਂ ਗੱਲ ਕਰਦੇ ਹਾਂ ਕਿ ਵਾਇਰਲੈਸ ਸੈੱਟ ਵੀ ਲੱਗੇ ਨੇ ਤੇ ਜਿਹੜਾ ਸੈਂਸਿਟਿਵ ਏਰੀਆ ਹੈਗੇ ਨੇ ਤੇ ਮਿੰਟਾਂ ਜਾਂ ਸਕਿੰਟਾਂ 'ਚ ਇੱਕ ਦੂਜੇ ਨੂੰ ਪਾਸ ਹੁੰਦੀ ਹੈ।
ਸਰ, ਇਹ ਬਹੁਤ ਹੀ ਰੈਪਿਡ ਐਕਸ਼ਨ ਹੈ ਤਾਂ ਕਿ ਸ- ਜਿੱਥੇ ਸਾਡੇ ਜਿਵੇਂ ਛੱਬੀ ਸਬ ਕੰਟਰੋਲ ਬਣੇ ਨੇ, ਛੱਬੀ ਸੈਕਟਰ ਸਾਡੇ ਵੰਡਿਆ ਗਿਆ ਸਾਰੇ ਏਰੀਆ ਨੂੰ, ਉਵੇਂ ਹੀ ਸਾਡੇ ਸਬ ਕੰਟਰੋਲ ਵੀ ਨੇ ਜੀ। ਇੱਕ ਮੇਨ ਸਾਡਾ ਕੰਟਰੋਲ ਹੋ ਗਿਆ, ਇਹਨਾਂ ਨੂੰ ਅੱਗੇ ਕਨੈਕਟ ਕੀਤਾ ਗਿਆ ਛੱਬੀ ਸਬ ਕੰਟਰੋਲਾਂ ਦੇ ਨਾਲ। ਉਹ ਅੱਗੇ ਆਪਣੇ ਇੰਟਰਨਲ ਕਮਿਊਨੀਕੇਸ਼ਨ ਉਹਨਾਂ ਦੇ ਲਈ ਅਲੱਗ ਸੈੱਟ ਲੱਗਿਆ ਹੋਇਆ ਤੇ ਬਾਕੀ ਜਿਹੜੀ ਸਾਡੀ ਕਮਿਊਨੀਕੇਸ਼ਨ ਹੈ ਉਹ ਡਾਇਰੈਕਟ ਇਹਨਾਂ ਦੇ ਨਾਲ ਵੀ ਹੋ ਰਹੀ ਹੈ। ਉਹਨਾਂ ਕੋਲ ਜਿਵੇਂ ਵੀ ਕੋਈ ਇਨਫੋਰਮੇਸ਼ਨ ਆਉਂਦੀ ਹੈ, ਵਿਦ ਇਨ ਸੈਕਿੰਡਸ ਉਹ ਸਾਨੂੰ ਨਾਲ ਦੀ ਨਾਲ ਇੱਥੇ ਕੰਟਰੋਲ ਤੇ ਪ੍ਰੋਵਾਈਡ ਕਰਵਾਉਂਦੇ ਨੇ। ਫਿਰ ਅੱਗੇ ਐਕਸ਼ਨ ਲਿਆ ਜਾਂਦਾ ਕਿ ਅੱਗੇ ਉਹਦੇ ਤੇ ਕੀ ਵੀ ਕੀ ਆਪਾਂ ਕਰਨਾ ਹੈ।
ਜੇ ਕੋਈ ਕ੍ਰਾਈਮ ਕਰਦਾ ਫਰਜ਼ ਕਰੋ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਕੋਲ ਕਰਦਾ ਤਾਂ ਉਹਨੂੰ ਕਿੰਨੇ ਮਿੰਟ 'ਚ ਪੁਲਿਸ ਫੜ ਲੇਗੀ ਵਾਇਰਲੈਸ ਦੇ ਨਾਲ?
ਸਰ, ਵਾਇਰਲੈਸ ਦੇ ਰਾਹੀਂ ਸਾਡੇ ਕੋਲ ਕਮਿ- ਜਿਹੜਾ ਮੈਸੇਜ ਹੈ ਵਿਦ ਇਨ ਸੈਕਿੰਡ ਸਾਡੇ ਕੋਲ ਪਹੁੰਚ ਜਾਂਦਾ ਹੈ। ਉਵੇਂ ਹੀ ਅਸੀਂ ਸਾਡੇ ਕੰਟਰੋਲ ਤੋਂ ਅ, ਅੱਗੇ ਵਾਇਰਲੈਸ ਸੈੱਟ ਆਪਾਂ ਦਿੱਤੇ ਹੋਏ ਨੇ ਸਾਡੀ ਜ਼ਿਲ੍ਹਾ ਫੋਰਸ ਦੇ ਕੋਲ, ਜਿੰਨੇ ਵੀ ਅਫ- ਅਫਸਰ ਅੱਗੇ ਤਾਇਨਾਤ ਨੇ, ਜੋ ਵੀ ਅਧਿਕਾਰੀ ਕੰਮ ਕਰ ਰਹੇ ਨੇ, ਉਹਨਾਂ ਦੇ ਕੋਲ ਹਰ ਇੱਕ ਦੇ ਕੋਲ ਵਾਕੀ ਟਾਕੀ ਪ੍ਰੋਵਾਈਡਡ ਹੈ। ਨਾਲ ਦੀ ਨਾਲ ਐਕਸ਼ਨ ਜਿਹੜਾ ਉਹ ਲਿਆ ਜਾਂਦਾ ਹੈ।
ਕਿ ਸਕਿੰਟਾਂ 'ਚ ਐਕਸ਼ਨ ਹੋ ਜਾਂਦਾ ਵਿਦਇਨ ਸੈਕਿੰਡ।
ਜੀ sir, with in seconds action ਹੋ ਰਿਹਾ ਹੈ ਜੀ ਸਰ।
ਤੇ ਇੱਕ ਗੱਲ ਆਪਾਂ ਜੇ ਦੇਖੀਏ ਕਿ ਇਸ ਨਾਲ ਜੋ ਆਪਾਂ ਕਹਿੰਦੇ ਪੂਰਾ ਆਪਾਂ ਕੰਟਰੋਲ ਰੂਮ ਦੀ ਗੱਲ ਕਰਦੇ ਹਾਂ, ਪੂਰੇ ਵਾਇਰਲੈਸ ਸਿਸਟਮ ਦੀ ਕਰਦੇ ਹਾਂ, ਜੇ ਆਫੀਸਰ ਜਿਹੜੇ ਹੈਗੇ ਨੇ ਉਹ ਕੌਣ ਇਹਨਾਂ ਨੂੰ ਆਪਾਂ ਕਹਿੰਦੇ ਹਾਂ ਆਖਰ 'ਚ ਜਿਹੜਾ ਮੋਨੀਟਰ ਕਰਦਾ ਹੈਗਾ?
ਸਰ, ਇਹ ਸਾਰੇ ਜਿੰਨੇ ਵੀ ਸਾਡੇ ਜੀਓ ਸਾਹਿਬਾਨ ਨੇ, ਗਜ਼ਟਿਡ ਅਫਸਰ ਨੇ, ਅਧਿਕਾਰੀ ਨੇ ਸਿਵਲ ਪ੍ਰਸ਼ਾਸਨ ਦੇ, ਉਹ ਉਹਨਾਂ ਦਾ ਵੱਖਰਾ ਨੈਟ ਚੱਲ ਰਿਹਾ, ਉਹ ਵੀ ਦੇਖ ਰਹੇ ਨੇ ਵਾਇਰਲੈਸ ਕਮਿਊਨੀਕੇਸ਼ਨ ਦੇ ਥਰੂ। ਸਾਡੇ ਆਪਣੇ ਪੁਲਿਸ ਅਧਿਕਾਰੀ ਨੇ ਜਿੰਨੇ, ਉਹ ਵੀ ਇਹਨਾਂ ਨੂੰ ਦੇਖ ਰਹੇ ਨੇ ਤੇ ਬਾਕੀ ਸਾਡੀ ਜਿੰਨੀ ਵੀ ਨਫਰੀ ਹੈ ਉਹ ਸਾਰੀ ਇਸ ਨੂੰ ਦੇਖ ਰਹੀ ਹੈ ਜੀ ਸਰ।
ਠੀਕ ਹੈ, ਤੇ ਬਿਲਕੁਲ ਬਿਲਕੁਲ ਤੁਸੀਂ ਦੇਖੋ ਕਿ ਜਿੰਨੇ ਵੀ ਆਪਾਂ ਕਹੀਏ ਕਿ ਕੰਟਰੋਲ ਰੂਮ ਜਿਹੜਾ ਹੈਗਾ ਵਾਇਰਲੈਸ ਸੈੱਟ ਦਾ ਹੈਗਾ ਤੇ ਇਹ ਉਹ ਸਿਸਟਮ ਹੈਗਾ ਜਿਹਨੂੰ ਅਸੀਂ ਗੱਲ ਕਹੀਏ ਕਿ ਪੁਲਿਸ ਜਿਹੜੀ ਸਕਿੰਟਾਂ ਜਿਹੜਾ ਹੈਗਾ ਇੱਕ ਦੂਜੇ ਕੋਲ ਜਿਹਦੇ ਨਾਲ ਸੰਪਰਕ ਕਰਦੀ ਹੈ। ਭਾਵ ਹੈ ਕਿ ਜਦੋਂ ਇੱਕ ਵਾਇਰਲੈਸ ਤੋਂ ਵਾਕੀ ਟਾਕੀ ਤੋਂ ਜਿਹੜਾ ਹੈਗਾ ਮੈਸੇਜ ਆਉਂਦਾ ਤਾਂ ਪੁਲਿਸ ਨੂੰ ਜਿਹੜਾ ਕੰਟਰੋਲ ਰੂਮ ਤੋਂ ਅਗਲੇ ਜਿਹੜਾ ਹੈਗਾ ਟ੍ਰਾਂਸਫਰ ਕੀਤਾ ਜਾਂਦਾ ਕਿ ਸਕਿੰਟਾਂ 'ਚ ਅਗਰ ਕੋਈ ਵਿਅਕਤੀ ਕੋਈ ਕ੍ਰਾਈਮ ਕ੍ਰਾਈਮ ਕਰਕੇ ਜਾਂਦਾ ਹੈਗਾ ਤਾਂ ਉਹ ਜਲਦੀ ਦੌੜ ਨਹੀਂ ਸਕਦਾ, ਉਹਨੂੰ ਕੁਝ ਸਕਿੰਟਾਂ 'ਚ ਹੈਗੀ ਅਗਲੇ ਨਾਕੇ ਤੇ ਪਕੜ ਲਿੱਤਾ ਜਾਵੇਗਾ।
Sri Anandpur Sahib ਵਿੱਚ ਕੱਲ੍ਹ ਤੋਂ ਜਿਹੜੇ ਨੇ ਚੌਵੀ ਤੇ ਪੱਚੀ ਤਿੰਨ ਦਿਨ ਨੇ ਜਿਨ੍ਹਾਂ ਦੇ ਵਿੱਚ ਮੁੱਖ ਸਮਾਗਮ ਹੋਣਗੇ ਤੇ ਉਸ ਨੂੰ ਲੈ ਕੇ ਪੁਲਿਸ ਪ੍ਰਸ਼ਾਸਨ ਵੱਲੋਂ ਪੂਰੀ ਤਿਆਰੀ ਕੀਤੀ ਗਈ। ਅਗਰ ਪੁਲਿਸ ਦੀ ਗੱਲ ਕੀਤੀ ਜਾਵੇ ਤਾਂ ਸਭ ਤੋਂ ਪਹਿਲਾਂ ਆਉਂਦਾ ਰੂਟ ਪਲਾਨ ਕਿਆ ਹੈ, ਕਿੱਦਾਂ ਜਿਹੜੀ ਹੈਗੇ ਵੀਵੀਆਈਪੀ ਆਣਗੇ, ਕਿਹੜਾ ਰਸਤਾ ਜਿਹੜਾ ਹੈਗਾ ਪੈਦਲ ਵਾਸਤੇ ਹੈਗਾ, ਕਿਹੜਾ ਵੀਵੀਆਈਪੀ ਵਾਸਤੇ ਹੈ, ਕਿਹੜਾ ਵੀਆਈਪੀ ਵਾਸਤੇ ਹੈਗਾ। ਆਪਾਂ ਕਿ ਅਨੰਦਪੁਰ ਸਾਹਿਬ ਨੂੰ ਛੱਬੀ ਸੈਕਟਰਾਂ ਦੇ ਵਿੱਚ ਜਿਹੜਾ ਹੈਗਾ ਉਹ ਵੰਡਿਆ ਗਿਆ ਹੈਗਾ। ਜੇ ਗੱਲ ਕਰੀਏ ਆਪਾਂ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੀ, ਤਾਂ ਤਖਤ ਸ੍ਰੀ ਕੇਸਗੜ੍ਹ ਸਾਹਿਬ ਜਿਹੜੇ ਨੇ ਉਹ ਅੱਠ ਨੰਬਰ ਜ਼ੋਨ, ਆਪਾਂ ਕਹੀਏ ਕਿ ਅੱਠ ਨੰਬਰ ਜ਼ੋਨ ਦੇ ਵਿੱਚ ਦਿਖਾਏ ਗਏ ਹੈਗੇ ਨੇ, ਜਿਨ੍ਹਾਂ ਦੇ ਕੋਲ ਅਸੀਂ ਦੱਸੀਏ ਕਿ ਰਸਤਾ ਸਕਿਆ। ਇਹ ਜੋ ਰਸਤਾ ਗ੍ਰੀਨ ਵਾਲਾ ਹੈ ਇਹ ਪੈਦਲ ਰਸਤਾ ਹੈਗਾ ਪੂਰਾ, ਇਹ ਨੋ ਵਹੀਕਲ ਜ਼ੋਨ ਜਿਹੜਾ ਇਹਦਾ ਰਹੇਗਾ, ਇਹਦੇ ਵਿੱਚ ਕਿਸ ਤਰ੍ਹਾਂ ਦਾ ਵੀ ਕੋਈ ਵਹੀਕਲ ਨਹੀਂ ਆਏਗਾ। ਇਸ ਨੂੰ ਪੂਰੇ ਨੂੰ ਆਪਾਂ ਕਹੀਏ ਗ੍ਰੀਨ ਜਿਹੜੀ ਪੱਟੀ ਹੈਗੀ ਹੈ ਉਹ ਤੁਹਾਨੂੰ ਦਿਖਾਉਂਦੀ ਕਿ ਪੂਰਾ ਇਹ ਜਿਹੜਾ ਹੈਗਾ ਪੈਦਲ ਜਿਹੜਾ ਹੈਗਾ ਆ ਇਹ ਜ਼ੋਨ ਹੈਗਾ ਪੈਦਲ ਤੁਰਨ ਵਾਸਤੇ ਹੈਗਾ। ਤੇ ਉਸ ਤੋਂ ਅਸੀਂ ਗੱਲ ਕਰਦੇ ਹਾਂ, ਦੂਜੀ ਗੱਲ ਆਉਂਦੀ ਹੈ ਵਿਰਾਸਤ ਖਾਲਸਾ। ਵਿਰਾਸਤ ਖਾਲਸਾ ਗਿਆਰਾਂ ਨੰਬਰ ਆਪਾਂ ਕਹੀਏ ਕਿ ਸੈਕਟਰ ਦੇ ਵਿੱਚ ਹੈਗਾ, ਜਿਹੜਾ ਸੈਕਟਰ ਕਲੋ ਚਾਹੇ ਜ਼ੋਨ ਕਲੋ ਸੈਕਟਰ ਦੇ ਵਿੱਚ ਹੈਗਾ ਆ। ਤੇ ਇਸ ਨੂੰ ਜਾਣ ਵਾਸਤੇ ਜਿਹੜਾ ਇਹ ਰੂਟ ਹੈਗਾ ਆਪਾਂ red and red and blue ਵਾਲਾ, ਇਹ ਵੀ ਵੀਆਈਪੀ ਰੂਟ ਹੈਗਾ ਸਾਰਾ, ਇਹ ਇਸ ਨੂੰ ਜਾਂਦਾ ਹੈਗਾ। ਤੇ ਉਸ ਤੋਂ ਅਸੀਂ ਅੱਗੇ ਵਿਧਾਨ ਸਭਾ ਤੇਰਾਂ ਨੰਬਰ ਜਿਹੜਾ ਹੈਗਾ ਸੈਕਟਰ, ਉਹਦੇ ਵਿੱਚ ਵਿਧਾਨ ਸਭਾ ਜਿਹੜੀ ਰੱਖੀ ਗਈ ਹੈਗੀ ਹੈ ਤੇ ਇਹ ਸੈਕਟਰ ਜਿਹੜਾ ਹੈਗਾ ਖਾਸ ਰੱਖਿਆ ਗਿਆ, ਇਹ ਸਭ ਤੋਂ ਜ਼ਿਆਦਾ ਵੀਵੀਆਈਪੀ ਹੈਗਾ। ਤਾਂ ਇਸ ਦੇ ਲਾਗੇ ਹੀ ਆਪਾਂ ਕਹੀਏ ਹੈਲੀਪੈਡ ਵੀ ਬਣਾਇਆ ਗਿਆ ਹੈਗਾ ਤੇ ਹੈਲੀਪੈਡ ਤੋਂ ਜਿਹੜਾ ਹੈਗਾ ਆਪਣੇ ਜਿਹੜੇ ਵੀਵੀਆਈਪੀ ਜਾਣਗੇ ਉਹਨਾਂ ਨੂੰ ਲਿਆਉਣ ਵਾਸਤੇ, ਚਾਹੇ ਉਹ ਕਿਸੇ ਸਟੇਟ ਦੇ ਮੁੱਖ ਮੰਤਰੀ ਹੋਣ, ਚਾਹੇ ਪੰਜਾਬ ਦੇ ਮੁੱਖ ਮੰਤਰੀ ਹੋਣ, ਗਵਰਨਰ ਹੋਣ ਜਾਂ ਕੋਈ ਹੋਰ ਹੋਣ, ਜੋ ਵੀ ਰਾਸ਼ਟਰਪਤੀ ਜੀ ਆਉਂਦੇ ਨੇ ਤਾਂ ਉਹਨਾਂ ਨੂੰ ਵੀ ਇਸ ਰੂਟ ਤੋਂ ਜਿਹੜਾ ਲਿਆ ਉਹ ਲਿਆਂਦਾ ਜਾਵੇਗਾ। ਜੇ ਆਪਾਂ ਦੇਖੀਏ ਪੂਰੇ ਸ਼ਹਿਰ ਵਾਸਤੇ ਜਿਹੜੀ ਸੰਗਤ ਹੈਗੀ ਆ, ਜਿਹੜੀ ਗੁਰਦੁਆਰਾ ਸਾਹਿਬ ਨੂੰ ਰੋਡ ਜਾਣੀ ਹੈਗੀ ਆ, ਉਹ ਕੋਈ ਵੀ ਰੋਡ ਹੈ ਤੁਸੀਂ ਦੇਖੋਗੇ ਹਰ ਇੱਕ ਰੋਡ ਜਿਹੜੀ ਹੈਗੀ ਉਹ ਪੈਦਲ ਰੱਖੀ ਗਈ ਆ। ਤੇ ਇਹ ਸਭ ਕੁਝ ਇੱਥੇ ਇਹਨਾਂ ਨੇ ਦਰਸਾਇਆ ਹੋਇਆ ਹੈਗਾ ਕਿੱਥੇ ਕਿੱਥੇ ਜਿਹੜੀ ਰੈੱਡ ਵਾਲੀ ਹੈਗੀਆਂ ਨੇ ਉਹ ਵੀਵੀਆਈਪੀ ਰੂਟ ਹੈਗਾ ਆ, ਜਿਹੜਾ ਆਪਾਂ ਕਹੀਏ ਕਿ ਰੈੱਡ ਔਰ ਬਲੂ ਹੈਗਾ ਆ V V I P and V I P route ਹੈਗਾ, ਜਿਹੜਾ ਬਲੂ ਤੇ ਸਕਾਈ ਹੈਗਾ ਉਹ ਵੀਆਈਪੀ ਰੂਟ ਹੈਗਾ। ਤੇ ਉਸ ਦੇ ਨਾਲ ਆਪਾਂ ਦੱਸਿਆ ਕਿ ਵੀਵੀਆਈਪੀ ਅਲਟਰਨੇਟ ਰੂਟ ਵੀ ਬਣਾਇਆ ਗਿਆ ਹੈਗਾ, ਜੇ ਕਦੀ ਅਲਟਰਨੇਟ ਰੂਟ ਹੈ, ਇਹ ਵੀਵੀਆਈਪੀ ਅਲਟਰਨੇਟ ਰੂਟ ਜਿਹੜਾ ਹੈਗਾ ਤੁਹਾਨੂੰ ਦਿਖਾ ਦਿੰਦੇ ਆ, ਉਹਦੇ ਵਾਸਤੇ ਬਣਾਇਆ ਗਿਆ ਹੈਗਾ। ਜੇ ਕਿਸੇ ਨੂੰ ਕਿਸੇ ਨੂੰ ਕਦੀ ਕੋਈ ਰਸਤਾ ਅਲਟਰਨੇਟ ਕਦੀ ਜ਼ਰੂਰਤ ਪੈਂਦੀ ਹੈ ਕਿ ਜੇਕਰ ਕਦੀ ਬੜਾ ਵੀਵੀਆਈਪੀ ਆਉਂਦਾ ਤਾਂ ਉਸ ਵਾਸਤੇ ਕੋਈ ਰਸਤਾ ਬੰਦ ਹੈ ਕਿ ਹੋਰ ਰਸਤਾ ਜਾਣਾ ਪਵੇ। ਤੇ ਉਸ ਤੋਂ ਬਾਅਦ ਹੈਗਾ ਜਿਹੜਾ ਪੈਦਲ ਚੱਲਣ ਵਾਸਤੇ ਗ੍ਰੀਨ ਵਾਲਾ ਰੂਟ ਤੁਹਾਨੂੰ ਇਹ ਦਿਖਾਈ ਦਿੰਦਾ। ਇਹ ਪੂਰਾ ਆਪਾਂ ਕਹੀਏ ਕਿ ਪੁਲਿਸ ਦਾ ਜਿਹੜਾ ਸ਼ਹਿਰ ਦਾ ਰੂਟ ਪਲਾਨ ਹੈ ਉਹ ਹਰ ਜਗ੍ਹਾ ਦੇ ਉੱਪਰ ਆਪਾਂ ਕਹੀਏ ਕਿ ਨਾਕੇ ਲਗਾਏ ਗਏ ਨੇ, ਠੀਕ ਹੈ, ਪਬਲਿਕ ਪਾਰਕਿੰਗ ਦਾ ਪ੍ਰਬੰਧ ਕੀਤਾ ਗਿਆ ਹੈਗਾ, ਹਰ ਚੀਜ਼ ਜਿਹੜੀ ਹੈ ਉਹ ਡਿਫਾਈਨ ਹੈਗੀ ਆ। ਆਪਾਂ ਜੇ ਕਿਸੇ ਕਿਤੇ ਵੀ ਦੇਖਦੇ ਹੈਗੇ ਹੋ ਤੇ ਆਪਾਂ ਕਹੀਏ ਕਿ ਵਾਚ ਟਾਵਰ ਵੀ ਆਪਣੇ ਸਭ ਤੋਂ ਬੜੀ ਗੱਲ ਹੈ ਕਿ ਜਦੋਂ ਇਹ ਜਿਹੜਾ ਪੈਦਲ ਵਾਲਾ ਰਸਤਾ ਹੈਗਾ ਆ, ਆਪਾਂ ਪੈਦਲ ਰਸਤਾ ਦੱਸੀਏ, ਇਹ ਪੈਦਲ ਜਿਹੜਾ ਰਸਤਾ ਹੈਗਾ ਉਹਦੇ ਪਰ ਇਹ ਆਪਾਂ ਕਹੀਏ ਕਿ ਵਾਚ ਟਾਵਰ ਲਗਾਇਆ ਗਿਆ ਹੈਗਾ, ਜਿਹੜਾ ਤੁਹਾਨੂੰ ਇਹ ਦਿਖਾਈ ਦੇ ਰਿਹਾ ਹੈਗਾ। ਇਹ ਵਾਚ ਟਾਵਰ ਜਿਹੜਾ ਹੈਗਾ ਨੋ ਪਾਰਕਿੰਗ ਜ਼ੋਨ ਦੀ ਗੱਲ ਕੀਤੀ ਗਈ ਹੈ। ਵਾਚ ਟਾਵਰ ਇਹਦੇ ਉੱਪਰ ਉੱਚੀ ਮਚਾਨ ਲਗਾਈ ਜਾਂਦੀ ਹੈਗੀ ਆ, ਉਹਦੇ ਉੱਪਰ ਜਿਹੜੇ ਵਾਚ ਖੜਕੇ ਜਿਹੜੇ ਪੁਲਿਸ ਦੇ ਜਵਾਨ ਨੇ ਦੂਰਬੀਨ ਨਾਲ ਉਹ ਨਜ਼ਰ ਰੱਖਦੇ ਹੈਗੇ ਆ। ਇੱਥੇ ਵੀ ਦੂਜਾ ਵਾਚ ਟਾਵਰ ਹੈਗਾ ਆ, ਇਹ ਲਗਾਇਆ ਗਿਆ ਹੈਗਾ। ਤੇ ਵਾਚ ਟਾਵਰ ਕਈ ਤੇ ਕੇਸਗੜ੍ਹ ਸਾਹਿਬ ਦੇ ਕੋਲ ਵਾਚ ਟਾਵਰ ਇੱਕ ਲਗਾਇਆ ਗਿਆ, ਦੂਜਾ ਲਗਾਇਆ ਗਿਆ ਹੈਗਾ ਕਿ ਜਿਹੜੇ ਉੱਪਰ ਦੇਖੋ ਤੁਸੀਂ ਜਾਓਗੇ ਤਾਂ ਮਤਲਬ ਕਿ ਜਿਹੜੇ ਆਪਾਂ ਕੀ ਹੈ ਸੰਗਤਾਂ ਜਿਹੜੀਆਂ ਆਉਣਗੀਆਂ ਉਹਨਾਂ ਨੂੰ ਕਿਸ ਤਰ੍ਹਾਂ ਦੀ ਕੋਈ ਮੁਸ਼ਕਲ ਨਾ ਹੋਵੇ, ਉਸ ਵਾਸਤੇ ਪੁਲਿਸ ਨੇ ਇੱਕ ਰੂਟ ਪਲਾਨ ਤਿਆਰ ਕੀਤਾ ਹੈਗਾ।
ਤੇ ਉਸ ਰੂਟ ਪਲਾਨ ਦੇ ਤਹਿਤ ਹੀ ਐਂਟਰੀ ਜਿਹੜੀ ਹੈਗੀ ਆ ਸਾਰਿਆਂ ਦੀ ਹੋਣੀ ਹੈ। ਪਰ ਜੋ ਪੈਦਲ ਰਸਤਾ ਹੈਗਾ ਅਪਣਾਇਆ ਗਿਆ, ਉਹ ਬਿਲਕੁਲ ਨੋ ਵਹੀਕਲ ਜ਼ੋਨ ਹੈਗਾ, ਉੱਥੇ ਕੋਈ ਵੀ ਗੱਡੀ ਨਹੀਂ ਆਏਗੀ। ਪੁਲਿਸ ਅਫਸਰ ਦੀ ਗੱਡੀਆਂ ਵੀ ਜਿਹੜੀਆਂ ਹੈਗੀਆਂ ਨੇ ਉਹ ਨਾ ਆਉਣ ਦੀ ਜਿਹੜੀ ਹੈਗੀ ਆ ਗੱਲ ਕਹੀ ਗਈ ਹੈ, ਤਾਂ ਕਿ ਜੋ ਸੰਗਤ ਆਵੇ ਉਹ ਜਿਹੜੀ ਹੈਗੀ ਆ ਆਰਾਮ ਨਾਲ ਦਰਸ਼ਨ ਕਰੇ, ਔਰ ਚਾਹੇ ਮੰਤਰੀ ਆਵੇ, ਚਾਹੇ ਮੁੱਖ ਮੰਤਰੀ ਆਉਣ, ਚਾਹੇ ਜੋ ਵੀ ਆਵੇ, ਉਹ ਸਾਰੇ ਦੇ ਸਾਰੇ ਕਿਹਾ ਜਾਂਦਾ ਕਿ ਇੱਥੇ ਆਉਣਗੇ ਤੇ ਇੱਕ ਆਮ ਵਿਅਕਤੀ ਤਰ੍ਹਾਂ ਆਉਣਗੇ। ਔਰ ਨੋ ਹੂਟਰ ਜ਼ੋਨ ਪੂਰੇ ਅਨੰਦਪੁਰ ਸਾਹਿਬ ਏਰੀਆ ਨੂੰ ਡਿਕਲੇਅਰ ਕੀਤਾ। ਅਗਰ ਕੋਈ ਹੂਟਰ ਵਜਾਉਂਦਾ ਪਕੜਿਆ ਜਾਂਦਾ ਹੈਗਾ, ਉਹਦੇ ਖਿਲਾਫ ਕਾਰਵਾਈ ਕੀਤੀ ਜਾਵੇ, ਭਾਵੇਂ ਉਹ ਅਫਸਰ ਹੋਵੇ ਤੇ ਭਾਵੇਂ ਕੋਈ ਲੀਡਰ ਕਿਉਂ ਨਾ ਹੋਵੇ।
कुमार सर नाम है जी, फ्री सेवा है।
तो गाड़ी फ्री सेवा है, तो कितने पैसे दिए सरकार ने?
हाँ जी सर। सरकार ने जी वो जिसके थ्रू आए हैं जी, जिसके थ्रू आए हैं, साढ़े तेरह सौ रुपये दिहाड़ी है रोज़ दी।
तेरह सौ रुपये दिहाड़ी।
हाँ जी।
सुबह कितने बजे से कितने बजे तक?
सुबह सर सात बजे से, सात बजे से सर, सात बजे तो।
हैं? ਸੱਤ ਵਜੇ ਤੋਂ ਰਾਤ ਨੂੰ ਸੱਤ ਵਜੇ। ਤੇ ਬਿਲਕੁਲ ਦੇਖੋ ਬੀਬੀਆਂ ਬੈਠੀਆਂ ਨੇ। ਤੇ ਬੀਬੀ ਕਿੱਥੋਂ ਆਏ ਆ?
ਅਸੀਂ ਬੰਗਾ ਤੋਂ, ਬੰਗਿਆਂ ਤੋਂ।
ਹੈਂ? ਬੰਗਿਆਂ ਤੋਂ।
ਹਾਂਜੀ।
ਤੇ ਫ੍ਰੀ ਹੈ ਫਿਰ ਸਾਰੀ?
ਹਾਂਜੀ, ਇਹ ਫਰੀ।
ਪੈਸੇ ਤਾਂ ਨਹੀਂ ਮੰਗੇ?
ਨਹੀਂ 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 ਨਹੀਂ।
ਪੈਸੇ ਨਹੀਂ ਮੰਗੇ ਆਗੇ। ਤੇ ਪੁਲਿਸ ਮੁਲਾਜ਼ਮ ਹੋ ਤੁਸੀਂ?
ਹਾਂਜੀ ਹਾਂਜੀ।
ਅੱਛਾ, ਵੈਰੀ ਗੁੱਡ, ਵੈਰੀ ਗੁੱਡ, ਠੀਕ ਹੈ, ਠੀਕ ਹੈ। ਤੇ ਬਿਲਕੁਲ ਪੁਲਿਸ ਮੁਲਾਜ਼ਮ ਦੇਖੋ ਤੁਸੀਂ ਜਾ ਰਹੇ ਆ, ਫ੍ਰੀ ਹੈਗਾ ਜਿਹੜਾ ਤੁਹਾਨੂੰ ਦਿਖਾਵਾਂਗੇ ਅਸੀਂ। ਤੇ ਹਾਂ ਵੀ ਤੂੰ ਵੀ ਫ੍ਰੀ ਜਾਣਾ ਹੈ?
ਕੇਸਗੜ੍ਹ ਗੁਰਦੁਆਰੇ ਤੱਕ ਜਾ, ਕੇਸਗੜ੍ਹ ਗੁਰਦੁਆਰਾ।
ਕਿੱਥੇ ਲਿਆ? ਪੈਸੇ ਤਾਂ ਨਹੀਂ ਮੰਗੇ?
ਨਹੀਂ, ਪੈਸੇ ਦੇ ਦੂੰ, ਦੇ ਦੂੰਗੇ।
ਹੈਂ? ਕਿਉਂਕਿ ਤਾਂ ਫ੍ਰੀ ਹੈ ਤਾਂ
फ्री सेवा है सर, फ्री सेवा है जी। हाँ जी।
ਠੀਕ ਹੈ। ਅਨੰਦਪੁਰ ਸਾਹਿਬ ਦੇ ਵਿੱਚ ਸੰਗਤਾਂ ਜਿੱਥੇ ਪੈਦਲ ਜਾਂਦੇ ਨੇ, ਉੱਥੇ ਤੁਹਾਨੂੰ ਦਿਖਾਇਆ ਕਿ ਕਿੱਦਾਂ ਪੁਲਿਸ ਨੇ ਪੂਰੇ ਰੂਟ ਬਣਾਏ ਹੋਏ ਨੇ, ਪਰ ਜੋ ਲੋਕ ਪੈਦਲ ਨਹੀਂ ਜਾ ਸਕਦੇ, ਬਜ਼ੁਰਗ ਨਹੀਂ ਜਾ ਸਕਦੇ ਕਿਉਂਕਿ ਲੰਬਾ ਰਸਤਾ ਹੈ ਪੈਦਲ ਦਾ, ਉਹਨਾਂ ਵਾਸਤੇ ਇਹ ਗੱਡੀਆਂ ਜਿਹੜੀਆਂ ਨੇ ਆਪਾਂ ਕਹੀਏ ਇਹ ਜਿਹੜੇ ਨੇ ਵਾਹਨ ਜਿਹੜੇ ਨੇ ਚਲਾਏ ਨੇ, ਸਾਢੇ ਤਿੰਨ ਸੌ ਸਾਲਾ ਸ਼ਹੀਦੀ ਦਿਹਾੜੇ ਲਈ ਸੰਗਤਾਂ ਲਈ ਮੁਫਤ ਸੇਵਾ ਜਿਹੜੀ ਹੈਗੀ ਹੈ ਉਹ ਚੱਲੀ ਜਾ ਰਹੀ ਹੈ। ਆਪਾਂ ਕਹੀਏ ਕਿ ਈ ਵਹੀਕਲ ਇਹ ਈ ਬੈਟਰੀ ਵਾਲੀ ਗੱਡੀਆਂ ਹੈਗੀਆਂ ਜਿਹੜੀਆਂ ਚੱਲਦੀਆਂ ਹੈਗੀਆਂ ਨੇ। ਤੇ ਕੀ ਨਾਮ ਭਾਈ ਤੁਹਾਡਾ?
ਬਲਦੇਵ ਸਿੰਘ ਜੀ।
ਬਲਦੇਵ ਜੀ, ਕਿੱਥੋਂ ਰਹਿਣ ਵਾਲੇ ਆ?
ਪਟਿਆਲਾ ਜੀ।
ਪਟਿਆਲਾ ਤੋਂ ਆਏ ਆ?
ਹਾਂਜੀ।
ਗੱਡੀ ਕਿੰਨੇ ਵਜੇ?
ਹਾਂਜੀ। ਹੁਣ ਪਤਾ ਤੇ ਸੇਵਾ ਤੇ ਲੈ ਕੇ ਆਏ ਨੇ, ਕਹਿੰਦੇ ਸੇਵਾ ਤੇ ਚਲੋ ਜੀ। ਹਾਂਜੀ, ਹਜੇ ਕੋਈ ਪੈਸਾ ਨਹੀਂ ਸਾਨੂੰ ਕਰਿਆ ਜੀ।
ਹਾਂ, ਕੋਈ ਪਿਆ ਨਹੀਂ ਗਾ।
ਨਾ ਜੀ।
ਤੇ ਕਿੰਨੇ ਦਿਨ ਵਾਸਤੇ ਆਏ ਆ?
ਅਸੀਂ ਪੰਜ ਦਿਨਾਂ ਬਾਅਦ ਆਏ ਜੀ।
ਪੰਜ ਦਿਨਾਂ ਵਾਸਤੇ ਆਏ ਆ।
ਹਾਂਜੀ।
ਤੇ ਦੇਖੋ ਪੰਜ ਦਿਨਾਂ ਵਾਸਤੇ ਸਾਨੂੰ ਲੈ ਕੇ ਚੱਲੋ, ਘੁਮਾ ਕੇ ਲਿਆਓ ਤੇ ਤੇ ਗੱਡੀ ਚਲਾਓ ਤੇ ਅੱਗੇ ਮੁੜ ਕੇ ਆ ਜਾਂਦੇ ਆ। ਤੇ ਦੇਖੋ ਵੀ ਗੱਡੀ ਸਾਡੀ ਇਹ ਨਾਲ ਚੱਲਦੀ, ਅਸੀਂ ਵੀ ਬੈਠਦੇ ਇਹਦੇ ਵਿੱਚ ਤੇ ਸਾਡਾ ਕੈਮਰਾਮੈਨ ਵੀ ਜਿਹੜਾ ਹੈਗਾ ਉਹ ਬੈਠੇਗਾ। ਤੇ ਜਿਹੜੀ ਗੱਡੀ ਹੈ ਤੁਹਾਨੂੰ ਜਿਹੜੀ ਦਿਖਾਈ ਦੇ ਰਹੀ ਹੈਗੀ ਹੈ ਇਹ ਬਿਲਕੁਲ ਫ੍ਰੀ ਹੈਗੀ ਹੈ। ਸਾਢੇ ਤਿੰਨ ਸੌ ਸਾਲਾਂ ਦੇ ਉੱਪਰ ਸਭ ਕੋਲ ਸਭ ਤੋਂ ਜਿਹੜੀ ਹੈਗੀ ਹੈ ਫ੍ਰੀ ਜਿਹੜੀ ਆਪਾਂ ਕਹੀਏ ਇਹ ਗੱਡੀ ਚੱਲ ਰਹੀ ਹੈਗੀ ਹੈ। ਤੇ ਜੋ ਵੀ ਲੋਕ ਆਣਗੇ ਉਹਨਾਂ ਨੂੰ ਇਸ ਫ੍ਰੀ ਸੇਵਾ ਜਿਹੜੀ ਨਹੀਂ ਜਿਹੜੀ ਹੈਗੀ ਹੈ ਉਹ ਦਿੱਤੀ ਜਾਣੀ ਹੈ। ਤੁਸੀਂ ਦੇਖੋਗੇ ਤੇ ਇਹ ਖੁੱਲ੍ਹੀ ਹੈਗੀ ਹੈ, ਆਪਾਂ ਕਹੀਏ ਪਹਿਲੀ ਗੱਲ ਕੋਈ ਪੋਲਿਊਸ਼ਨ ਨਹੀਂ ਹੈਗਾ, ਕੁਛ ਨਹੀਂ ਹੈਗਾ। ਤੇ ਅੱਗੇ ਜੇ ਜਿਹੜੀ ਜਾ ਰਹੀ ਹੈ ਤੇ ਇਸ ਤੋਂ ਤੁਸੀਂ ਦੇਖੋਗੇ ਕਿ ਸਾਰੀਆਂ ਜਿਹੜੀਆਂ ਗੱਡੀਆਂ ਨੇ ਉਹ ਤੁਹਾਨੂੰ ਜਾਂਦੀਆਂ ਹੋਈਆਂ ਇਹ ਉਹ ਦਿਖਾਈ ਦੇ ਰਹੀਆਂ ਹੈਗੀਆਂ ਨੇ। ਭਾਵ ਹੈ ਕਿ ਸੰਗਤ ਨੂੰ ਜਿਹੜਾ ਹੈਗਾ ਪੂਰੀ ਤਰ੍ਹਾਂ ਦੇ ਨਾਲ ਜਿਹੜੀ ਹੈਗੀ ਹੈ ਸਹੂਲਤ ਦਿੱਤੀ ਗਈ ਹੈ। ਜਿਹੜੇ ਬਜ਼ੁਰਗ ਨੇ ਉਹ ਨਹੀਂ ਚੱਲ ਸਕਦੇ ਤਾਂ ਉਹਨਾਂ ਨੂੰ ਉਹ ਇਹਨਾਂ ਜਿਹੜੀਆਂ ਹੈਗੀਆਂ ਗੱਡੀਆਂ ਦੇ ਵਿੱਚ, ਆਪਾਂ ਕੀ ਕੀ ਨਾ ਰਿਕਸ਼ਾ, ਜਿਹੜੀ ਈ ਰਿਕਸ਼ਾ ਹੈਗੀ ਹੈ, ਉਹਦੇ ਵਿੱਚ ਬਿਠਾ ਕੇ ਜਿਹੜਾ ਲਿਜਾਇਆ ਜਾਊਗਾ, ਪਰ ਰਸਤਾ ਜਿਹੜਾ ਹੈਗਾ ਪੂਰਾ ਪੈਦਲ ਰਹੇਗਾ।